ਸੁਖਦੇਵ ਸਿੰਘ ਢੀਂਡਸਾ ਦੀ ਅੰਤਿਮ ਅਰਦਾਸ ਹੈ ਤੇ ਇੱਥੇ ਗੁਰਦੀਪ ਸਿੰਘ ਬਾਠ ਪਹੁੰਚਿਆ। ਬਾਠ ਸਾਹਿਬ, ਇੱਕ ਵੱਡੇ ਸਿਆਸਤਦਾਨ ਪੰਜਾਬ ਦੇ ਵਿੱਚੋਂ, ਨਾਮਵਰ ਚਿਹਰੇ, ਲੰਬਾ ਸਮਾਂ ਸਿਆਸਤ ਕੀਤੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਉਹਨਾਂ ਦੇ ਜੀਵਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਸੇਧ ਮਿਲਦੀ ਹੈ ਉਹਨਾਂ ਦੇ ਜੀਵਨ?
ਦੇਖੋ ਜੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਨ੍ਹਾਂ ਨੇ ਅਕਾਲੀ ਦਲ ਵਾਸਤੇ ਬੜੀ ਉਹਨਾਂ ਦੀ ਦੇਣ ਆ, ਆਪਣੇ ਧਨੌਲੇ ਹਲਕੇ ਤੋਂ ਉਹਨਾਂ ਨੇ ਪਹਿਲੀ ਵਾਰ ਆਜ਼ਾਦ ਚੋਣ ਲੜੀ ਸੀ। ਸੋ ਮੈਂ ਸਮਝਦਾ ਸੰਗਰੂਰ ਬਰਨਾਲੇ ਵਾਸਤੇ ਬੜਾ ਵੱਡਾ ਉਹਨਾਂ ਨੇ ਬੜੀ ਵੱਡੀ ਪ੍ਰਾਪਤੀ ਆ। ਸੋ ਅਕਾਲੀ ਦਲ ਦੇ ਸਿਰਮੌਰ ਲੀਡਰ ਰਹੇ ਆ। ਸੋ ਅੱਜ ਉਹਨਾਂ ਦੀ ਅੰਤਿਮ ਅਰਦਾਸ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਇੱਥੇ ਪਹੁੰਚੇ ਨੇ। ਸੋ ਅਸੀਂ ਪਰਿਵਾਰ ਨਾਲ ਦੁੱਖ ਵੰਡਾਉਣ ਆਏ ਆ। ਸੋ ਪ੍ਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੀ ਰੂਹ ਨੂੰ ਪ੍ਰਮਾਤਮਾ ਸ਼ਾਂਤੀ ਬਖਸ਼ੇ।
ਤੁਸੀਂ ਵੀ ਸਿਆਸਤਦਾਨ ਹੋ, ਤੁਸੀਂ ਉਹਨਾਂ ਨੂੰ ਸਿਆਸਤ ਦੇ ਵਿੱਚ ਉਦੋਂ ਦੇਖਿਆ ਜਦੋਂ ਪੂਰੇ ਪੀਕ ਤੇ ਸੀ, ਤੁਸੀਂ ਛੋਟੇ ਹੋਵੋਗੇ ਸ਼ਾਇਦ ਉਸ ਵੇਲੇ ਬਹੁਤ, ਤੇ ਉਦੋਂ ਤੋਂ ਲੈ ਕੇ ਅੱਜ ਤੱਕ ਦੀ ਸਿਆਸਤ ਕਿੰਨੀ ਬਦਲੀ ਹੈ ਤੁਹਾਨੂੰ ਲੱਗਦਾ?
ਦੇਖੋ ਜੀ, ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਐਕਟਿਵ ਸਿਆਸਤਦਾਨ ਸੀ, ਜਦੋਂ ਕਹਿ ਲਓ ਵੀ ਉਹਨਾਂ ਨੇ ਸ਼ੁਰੂ ਕੀਤੀ ਸੀ ਸਿਆਸਤ, ਉਹਨਾਂ ਨੇ ਧਨੌਲੇ ਤੋਂ ਚੋਣ ਲੜੀ ਸੀ। ਮੈਂ ਫੇਰ ਕਹਿਣਾ, ਧਨੌਲਾ ਹਲਕਾ ਹੁੰਦਾ ਸੀ, ਸਾਡਾ ਪਿੰਡ ਕੱਟੂ ਵੀ ਉਦੋਂ ਧਨੌਲੇ ਹਲਕੇ ਸੀ। ਤੇ ਉਦੋਂ ਪਰ ਸਾਡੀ ਉਮਰ ਤਾਂ ਬਹੁਤ ਬਹੁਤ ਪੁਰਾਣੀਆਂ ਗੱਲਾਂ ਨੇ, ਬਹੁਤ ਛੋਟੀ ਉਮਰ ਸੀ, ਬਸ ਸੁਣਦੇ ਆਏ ਸੀ ਵੀ ਸਾਡੇ ਬਾਪੂ ਜੀ ਨਾਲ ਵੀ ਉਹਨਾਂ ਦੀ ਬੜੀ ਨੇੜਤਾ ਸੀ, ਸਰਦਾਰ ਜਸਵੰਤ ਸਿੰਘ ਜੀ ਨਾਲ। ਸੋ ਮਤਲਬ ਕਿ ਉਦੋਂ ਗੱਲਾਂ ਸੁਣਦੇ ਆਏ ਸੀ ਉਹਨਾਂ ਬਾਰੇ। ਤੇ ਬਾਕੀ ਜਦੋਂ ਜਿਉਂ-ਜਿਉਂ ਅਸੀਂ ਵੱਡੇ ਹੋਏ ਸੀ ਦੇਖਿਆ, ਉਹ ਰਾਜ ਸਭਾ ਦੇ ਮੈਂਬਰ ਰਹੇ, ਸੈਂਟਰ 'ਚ ਵੀ ਵਜ਼ੀਰ ਰਹੇ, ਪੰਜਾਬ ਸਰਕਾਰ 'ਚ ਮੰਤਰੀ ਰਹੇ, ਸੋ ਵੱਖ-ਵੱਖ ਅਹੁਦਿਆਂ ਤੇ ਉਹ ਰਹੇ ਆ। ਤੇ ਪਰ ਇੱਕ ਜਿਹੜੀ ਵੱਡੀ ਗੱਲ ਆ ਉਹ ਇਹ ਆ ਵੀ ਬੇਦਾਗ ਸ਼ਖਸੀਅਤ ਰਹੇ ਆ। ਸੋ ਇਹ ਵੱਡੀ ਗੱਲ ਹੁੰਦੀ ਆ। ਸੋ ਇੰਨਾ ਲੰਮਾ ਸਮਾਂ ਹੰਢਾ ਕੇ ਵੀ, ਕਿਉਂਕਿ ਅੱਜ ਕੱਲ੍ਹ ਬੜਾ ਦੇਖੋ ਕੋਈ ਵੀ ਸਿਆਸਤ 'ਚ ਕੋਈ ਅਹੁਦਾ ਪ੍ਰਾਪਤ ਕਰ ਲੈਂਦਾ ਤਾਂ ਉਹਨਾਂ ਦਾ ਜਿਹੜਾ ਕਿਰਦਾਰ ਨੇ ਉਹ ਗੰਧਲੇ ਹੋ ਜਾਣਗੇ, ਹੋ ਜਾਂਦੇ ਆ। ਤੇ ਮੈਂ ਸਮਝਦਾ ਇੱਥੇ ਕਿਤੇ ਨਾ ਕਿਤੇ ਆਪਾਂ ਨੂੰ ਇਹ ਗੱਲ ਬੜੀ ਬੇਬਾਕੀ ਨਾਲ ਕਹਿਣੀ ਪਊਗੀ, ਉਹਨਾਂ ਬੇਦਾਗ ਸ਼ਖਸੀਅਤ ਰਹੇ ਆ ਸਰਦਾਰ ਸੁਖਦੇਵ ਸਿੰਘ ਢੀਂਡਸਾ।
ਸਿਆਸਤ ਦੀਆਂ ਯੂਨੀਵਰਸਿਟੀਆਂ ਮੰਨਿਆ ਜਾਂਦਾ ਪ੍ਰਕਾਸ਼ ਸਿੰਘ ਬਾਦਲ ਹੋਣ, ਢੀਂਡਸਾ ਸਾਹਿਬ ਹੋਣ, ਅੱਜ ਉਹਨਾਂ ਦੇ ਬਾਅਦ ਪੰਜਾਬ ਦੀ ਸਿਆਸਤ ਤੋਂ ਲੱਗਦਾ ਕਿ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰੂਗੀ ਕਿ ਕਿੰਨਾ ਵੱਡਾ ਘਾਟਾ ਹੋ ਰਿਹਾ?
ਉਹੀ ਆ ਜੀ, ਦੇਖੋ ਜਿਹੜੇ ਪੁਰਾਣੇ ਸਿਆਸੀ ਲੀਡਰ ਸੀ, ਚਾਹੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸੀ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਮਤਲਬ ਕਿ ਬੜਾ ਉਹਨਾਂ ਨੇ ਸੰਘਰਸ਼ ਕੀਤਾ, ਬੜਾ ਸੰਘਰਸ਼ ਕੀਤਾ, ਜੇਲ੍ਹਾਂ ਕੱਟੀਆਂ। ਪਰ ਅੱਜ ਕੱਲ੍ਹ ਸਿਆਸਤ 'ਚ ਉਹ ਸੰਘਰਸ਼ ਨਹੀਂ ਹੈਗਾ। ਅੱਜ ਕੱਲ੍ਹ ਤਾਂ ਸਿਆਸਤ 'ਚ ਬੜੀ ਛੇਤੀ ਅਹੁਦਿਆਂ ਦੀ ਰੇਸ ਆ, ਬੜੀ ਛੇਤੀ ਪੈਸੇ ਕਮਾਉਣ ਦੀ ਰੇਸ ਆ। ਜਿਹੜੀ ਸਿਆਸਤ ਇੱਕ, ਮੈਂ ਸਮਝਦਾ ਸੇਵਾ ਤੋਂ ਹਟ ਕੇ ਸਿਆਸਤ ਇੱਕ ਬਿਜ਼ਨਸ ਬਣ ਚੁੱਕੀ ਆ।
ਮੋਟੇ ਬਦਲ ਗਿਆ।
ਹਾਂ, ਉਹ ਮੋਟੇ ਬਦਲ ਗਏ, ਬਿਜ਼ਨਸ ਬਣ ਚੁੱਕੀ ਆ। ਮੈਂ ਸਮਝਦਾ ਇਹਨਾਂ ਸ਼ਰਧਾਂਜਲੀ ਸਮਾਗਮਾਂ ਦੇ ਵਿੱਚ ਲੋਕਾਂ ਨੂੰ ਇਸ ਗੱਲ ਦੀ, ਜਿਹੜੇ ਵੀ ਨਵੇਂ ਸਿਆਸੀ ਲੀਡਰ ਨੇ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਆ ਵੀ ਭਾਈ ਕਾਰੋਬਾਰ ਕਰਨ ਵਾਸਤੇ ਸਿਆਸਤ ਨਹੀਂ, ਸੇਵਾ ਕਰਨ ਵਾਸਤੇ ਸਿਆਸਤ 'ਚ ਆਉਣਾ ਚਾਹੀਦਾ।
ਤੁਸੀਂ ਵੀ ਸਿਆਸਤਦਾਨ ਹੋ, ਤੁਸੀਂ ਸੇਧ ਲੈ ਕੇ ਆਪਣੇ ਜੀਵਨ 'ਚ ਇਹ ਚੀਜ਼ਾਂ ਲਾਗੂ ਕਰੋਗੇ?
ਦੇਖੋ ਜੀ, ਮੈਂ ਤਾਂ ਬੜਾ ਜਿੰਨੀ ਵਾਰ ਵੀ ਮੌਕਾ ਮਿਲਿਆ ਕੋਸ਼ਿਸ਼ ਕਰਦੇ ਹਾਂ ਵੀ ਇਮਾਨਦਾਰੀ ਨਾਲ ਲੋਕਾਂ 'ਚ ਆਪਣਾ ਪੱਖ ਰੱਖੀਏ ਤੇ ਜਿੱਥੇ ਵੀ ਪਲੇਟਫਾਰਮ ਤੇ ਪਰਮਾਤਮਾ ਨੇ ਡਿਊਟੀ ਲਾਈ ਆ, ਹਰ ਚੀਜ਼ ਨੂੰ ਇਮਾਨਦਾਰੀ ਨਾਲ ਨਿਭਾਇਆ। ਇਹੀ ਕਾਰਨ ਆ ਵੀ ਅੱਜ ਆਜ਼ਾਦ ਹੋਣ ਦੇ ਬਾਵਜੂਦ ਵੀ ਲੋਕਾਂ 'ਚ ਬੜਾ ਲੋਕ ਮਾਣ ਸਤਿਕਾਰ ਆ ਜਿਹੜਾ ਉਹ ਮਿਲ ਰਿਹਾ। ਸੋ ਇਮਾਨਦਾਰੀ ਹੈ ਬਹੁਤ ਵੱਡਾ ਗਹਿਣਾ ਤੇ ਮੈਂ ਸਮਝਦਾ ਉਹ ਪਰਮਾਤਮਾ ਸਾਤੋਂ ਕਦੇ ਨਾ ਖੋਹੇ, ਇਹੀ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸੀ ਗੁਰਦੀਪ ਸਿੰਘ ਬਾਠ, ਬਰਨਾਲਾ ਹਲਕੇ ਦੇ ਵਿੱਚੋਂ ਆਉਂਦੇ ਨੇ ਤੇ ਇਸ ਮੌਕੇ ਉਹ ਸ਼ਰਧਾਂਜਲੀ ਦੇਣ ਪਹੁੰਚੇ ਨੇ।